ਵਿਜੇਪਾਲ ਸਿੰਘ ਨਾਮ ਦਾ ਇੱਕ ਨੌਜਵਾਨ, ਜਿਸ ਦੀ ਉਮਰ ਕੋਈ 35 ਸਾਲ ਦੀ ਸੀ, ਉਹ ਬਠਿੰਡੇ ਤੋਂ ਦਿੱਲੀ ਟ੍ਰੇਨ ਰਾਹੀਂ ਸਫ਼ਰ ਕਰ ਰਿਹਾ ਸੀ। ਉਹ ਆਪਣੀ ਸੀਟ ਤੇ ਬੈਠਾ ਹੋਇਆ ਸੀ, ਪਰ ਅਜੇ ਤੱਕ ਉਹਦੇ ਸਾਹਮਣੇ ਵਾਲੀ ਸੀਟ ਬਿਲਕੁਲ ਹੀ ਖਾਲੀ ਪਈ ਸੀ। ਟ੍ਰੇਨ ਆਪਣੀ ਮੰਜ਼ਿਲ ਵੱਲ ਵਧ ਰਹੀ ਸੀ। ਜਦੋਂ ਟ੍ਰੇਨ ਰਾਮਪੁਰਾ ਫੂਲ ਜਾ ਕੇ ਸਟੇਸ਼ਨ ਉੱਤੇ ਰੁਕਦੀ ਹੈ ਤਾਂ ਇੱਕ ਲੜਕੀ ਟ੍ਰੇਨ ਵਿੱਚ ਉਸੇ ਡੱਬੇ 'ਚ ਚੜ੍ਹਦੀ ਹੈ। ਉਹ ਆ ਕੇ ਵਿਜੇਪਾਲ ਦੀ ਸੀਟ ਦੇ ਸਾਹਮਣੇ ਵਾਲੀ ਸੀਟ ਤੇ ਬੈਠ ਜਾਂਦੀ ਹੈ। ਉਸ ਕੁੜੀ ਦਾ ਨਾਮ ਮਨਦੀਪ ਸੀ। ਮਨਦੀਪ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ, ਮਸਾਂ ਹੀ 18 ਕੁ ਸਾਲ ਦੀ ਹੋਵੇਗੀ। ਦੇਖਣ ਨੂੰ ਉਹ ਬੱਚੀ ਜਿਹੀ ਪ੍ਰਤੀਤ ਹੋ ਰਹੀ ਸੀ। ਮਨਦੀਪ ਦੇ ਕੋਲ ਦੋ ਬੈਗ ਸਨ। ਉਹ ਆ ਕੇ ਸੀਟ ਤੇ ਬੈਠ ਜਾਂਦੀ ਹੈ ਤੇ ਬੈਗਾਂ ਨੂੰ ਆਪਣੇ ਕੋਲ ਰੱਖ ਲੈਂਦੀ ਹੈ। ਇੱਕ ਬੱਚੀ ਨੂੰ ਇਕੱਲੀ ਸਫ਼ਰ ਕਰਦੇ ਦੇਖ ਕੇ ਵਿਜੇਪਾਲ ਉਸ ਵੱਲ ਗੌਰ ਨਾਲ ਵੇਖਣ ਲੱਗਦਾ ਹੈ। ਮਨਦੀਪ ਭਾਵੇਂ ਅੰਦਰੋਂ ਡਰੀ ਹੋਈ ਸੀ, ਪਰ ਇਸ ਤਰ੍ਹਾਂ ਦਿਖਾ ਰਹੀ ਸੀ ਜਿਵੇਂ ਉਹ ਅਜਿਹੇ ਸਫ਼ਰ ਕਈ ਵਾਰੀ ਕਰ ਚੁੱਕੀ ਹੋਵੇ ਤੇ ਉਸ ਨੂੰ ਇਕੱਲੇ ਸਫ਼ਰ ਕਰਨ ਦੀ ਆਦਤ ਹੋਵੇ। ਦੋਨੇ ਇੱਕ ਦੂਜੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਚੁੱਪ ਕਰਕੇ ਆਪਣੀ ਆਪਣੀ ਸੀਟ ਤੇ ਬੈਠ ਜਾਂਦੇ ਹਨ। ਜਦੋਂ ਟ੍ਰੇਨ ਚੱਲ ਪੈਂਦੀ ਹੈ, ਮਨਦੀਪ ਆਪਣੇ ਬੈਗ ਵਿੱਚ ਹੱਥ ਮਾਰਨ ਲੱਗਦੀ ਹੈ। ਉਹ ਕੁਝ ਲੱਭ ਰਹੀ ਸੀ। ਜਦੋਂ ਉਹਨੂੰ ਕੁਝ ਨਾ ਮਿਲਿਆ ਤਾਂ ਉਹ ਝਿਜਕਦੇ ਹੋਏ ਵਿਜੇਪਾਲ ਨੂੰ ਪੁੱਛਣ ਲੱਗਦੀ ਹੈ ਕਿ ਤੁਹਾਡੇ ਕੋਲ ਫੋਨ ਦਾ ਸਿਮ ਖੋਲ੍ਹਣ ਵਾਲੀ ਪਿੰਨ ਹੈ? ਉਹ ਮਨਦੀਪ ਵੱਲ ਧਿਆਨ ਨਾਲ ਦੇਖਦਾ ਹੈ ਤੇ ਉਸ ਨੂੰ ਕਹਿ ਦਿੰਦਾ ਹੈ ਕਿ ਹਾਂ, ਮੇਰੇ ਕੋਲ ਪਿੰਨ ਹੈ। ਅਸਲ ਵਿੱਚ ਉਹਦੇ ਕੋਲ ਚਾਬੀਆਂ ਦਾ ਗੁੱਛਾ ਸੀ, ਜਿਸ ਵਿੱਚ ਉਸਨੇ ਫੋਨ ਦਾ ਸਿਮ ਖੋਲ੍ਹਣ ਵਾਲੀ ਪਿੰਨ ਵੀ ਪਾ ਰੱਖੀ ਸੀ। ਪਿੰਨ ਲੈ ਕੇ ਮਨਦੀਪ ਆਪਣੇ ਫੋਨ 'ਚੋਂ ਪੁਰਾਣਾ ਸਿਮ ਕੱਢ ਦਿੰਦੀ ਹੈ ਤੇ ਉਸ ਦੀ ਥਾਂ ਤੇ ਨਵਾਂ ਸਿਮ ਪਾ ਲੈਂਦੀ ਹੈ। ਉਹ ਆਪਣੇ ਪੁਰਾਣੇ ਸਿਮ ਨੂੰ ਤੋੜ ਕੇ ਬਾਹਰ ਸੁੱਟ ਦਿੰਦੀ ਹੈ। ਸਿਮ ਬਦਲ ਕੇ ਮਨਦੀਪ ਉਹ ਚਾਬੀਆਂ ਵਾਲਾ ਗੁੱਛਾ ਵਿਜੇਪਾਲ ਨੂੰ ਵਾਪਸ ਕਰ ਦਿੰਦੀ ਹੈ। ਵਿਜੇਪਾਲ ਮਨਦੀਪ ਨੂੰ ਧਿਆਨ ਨਾਲ ਦੇਖਦਾ ਹੈ ਤੇ ਉਹਦੀਆਂ ਹਰਕਤਾਂ ਤੋਂ ਇਹ ਸਾਫ਼ ਪਤਾ ਲੱਗਦਾ ਸੀ ਕਿ ਉਹ ਪਹਿਲੀ ਵਾਰੀ ਗੱਡੀ 'ਚ ਚੜ੍ਹੀ ਹੈ ਤੇ ਘਬਰਾਈ ਹੋਈ ਹੈ। ਥੋੜ੍ਹੇ ਟਾਈਮ ਬਾਅਦ ਮਨਦੀਪ ਦੁਬਾਰਾ ਆਪਣੇ ਫੋਨ ਨੂੰ ਚੈੱਕ ਕਰਦੀ ਹੈ। ਨਵਾਂ ਸਿਮ ਪਾਉਣ ਤੋਂ ਬਾਅਦ ਤਾਂ ਉਹ ਥੋੜ੍ਹੀ ਪਰੇਸ਼ਾਨ ਹੋ ਜਾਂਦੀ ਹੈ। ਇਹ ਦੇਖ ਕੇ ਵਿਜੇਪਾਲ ਦਾ ਧਿਆਨ ਮਨਦੀਪ ਵੱਲ ਜਾਂਦਾ ਹੈ। ਉਹ ਪਹਿਲ ਕਰਦਾ ਹੋਇਆ ਮਨਦੀਪ ਨੂੰ ਪੁੱਛਣ ਲੱਗਦਾ ਹੈ ਕਿ ਕੀ ਗੱਲ ਹੋ ਗਈ, ਤੁਹਾਡੇ ਫੋਨ 'ਚ ਕੋਈ ਪ੍ਰੋਬਲਮ ਹੈ? ਜੇ ਸਿਮ ਸਹੀ ਤਰ੍ਹਾਂ ਨਹੀਂ ਚੱਲ ਰਿਹਾ ਤਾਂ ਦੁਬਾਰਾ ਤੁਸੀਂ ਪਿੰਨ ਲੈ ਸਕਦੇ ਹੋ। ਇਹ ਸੁਣ ਕੇ ਮਨਦੀਪ ਕਹਿੰਦੀ ਹੈ ਕਿ ਨਹੀਂ, ਅਜਿਹੀ ਕੋਈ ਗੱਲ ਨਹੀਂ, ਅਸਲ 'ਚ ਮੇਰੇ ਫੋਨ 'ਚ ਨੈਟਵਰਕ ਨਹੀਂ ਆ ਰਿਹਾ, ਇਹ ਨਵੀਂ ਸਿਮ ਲਈ ਹੈ, ਨੈਟਵਰਕ ਕਿਉਂ ਨਹੀਂ ਆ ਰਿਹਾ, ਇਸੇ ਲਈ ਮੈਂ ਪਰੇਸ਼ਾਨ ਹਾਂ। ਇਹ ਸੁਣ ਕੇ ਵਿਜੇਪਾਲ ਕਹਿੰਦਾ ਹੈ ਕਿ ਅਜਿਹੀ ਕੋਈ ਗੱਲ ਨਹੀਂ, ਨਵੀਂ ਸਿਮ ਲਈ ਵੈਰੀਫਿਕੇਸ਼ਨ ਕਰਨਾ ਪੈਂਦਾ ਹੈ, ਥੋੜ੍ਹੇ ਟਾਈਮ ਵਿੱਚ ਹੀ ਤੁਹਾਡੇ ਕੋਲ ਇੱਕ ਫੋਨ ਆਵੇਗਾ, ਤੁਸੀਂ ਆਪਣਾ ਪਤਾ ਵੈਰੀਫਾਈ ਕਰ ਦਿਓ, ਤੁਹਾਡਾ ਸਿਮ ਚੱਲ ਪਵੇਗਾ। ਇਹ ਸੁਣ ਕੇ ਮਨਦੀਪ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ। ਉਹ ਕਹਿਣ ਲੱਗਦੀ ਹੈ ਕਿ ਵੈਰੀਫਿਕੇਸ਼ਨ, ਕਿਵੇਂ ਦਾ ਵੈਰੀਫਿਕੇਸ਼ਨ? ਤਾਂ ਵਿਜੇਪਾਲ ਉਸ ਨੂੰ ਦੱਸਦਾ ਹੈ ਕਿ ਜਦੋਂ ਆਪਾਂ ਨਵਾਂ ਸਿਮ ਖਰੀਦਦੇ ਹਾਂ, ਉਸ ਸਮੇਂ ਵੈਰੀਫਿਕੇਸ਼ਨ ਕਰਾਉਣਾ ਪੈਂਦਾ ਹੈ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਜਿਸ ਵਿਅਕਤੀ ਨੇ ਇਹ ਸਿਮ ਖਰੀਦੀ ਹੈ, ਇਹ ਉਸੇ ਕੋਲ ਹੈ। ਤੁਸੀਂ ਵੈਰੀਫਿਕੇਸ਼ਨ ਕਰਾ ਦਿਓ, ਤੁਹਾਡਾ ਸਿਮ ਚੱਲ ਪਵੇਗਾ।
ਇਹ ਸਭ ਕੁਝ ਸੁਣ ਕੇ ਮਨਦੀਪ ਵਿਜੇਪਾਲ ਨੂੰ ਕਹਿਣ ਲੱਗਦੀ ਹੈ ਕਿ ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਇਹ ਸਿਮ ਕਿਸ ਨੇ ਖਰੀਦੀ ਹੈ, ਕਿਉਂਕਿ ਮੈਨੂੰ ਤਾਂ ਇਹ ਸਿਮ ਕਿਸੇ ਨੇ ਦਿੱਤੀ ਹੈ। ਵਿਜੇਪਾਲ ਕਹਿੰਦਾ ਹੈ, ਤੁਹਾਨੂੰ ਨਹੀਂ ਪਤਾ ਤਾਂ ਉਸ ਵਿਅਕਤੀ ਨੂੰ ਤਾਂ ਪਤਾ ਹੋਵੇਗਾ ਜਿਹਨੇ ਇਹ ਤੁਹਾਨੂੰ ਦਿੱਤੀ ਹੈ, ਤੁਸੀਂ ਉਸ ਤੋਂ ਪੁੱਛ ਲਵੋ। ਇਹ ਸੁਣ ਕੇ ਮਨਦੀਪ ਕਹਿੰਦੀ ਹੈ ਕਿ ਮੈਂ ਆਪਣੀ ਪਹਿਲਾਂ ਵਾਲੀ ਸਿਮ ਤੋੜਤੀ ਤੇ ਇਸ ਸਿਮ ਵਿੱਚ ਅਜੇ ਤੱਕ ਨੈਟਵਰਕ ਨਹੀਂ ਆ ਰਿਹਾ, ਮੈਂ ਉਸ ਵਿਅਕਤੀ ਨੂੰ ਕਿਵੇਂ ਫੋਨ ਕਰਾਂ? ਵਿਜੇਪਾਲ ਸਿੰਘ ਉਸ ਨੂੰ ਆਪਣਾ ਫੋਨ ਦੇ ਕੇ ਕਹਿੰਦਾ ਹੈ ਕਿ ਤੁਸੀਂ ਇਸ ਫੋਨ ਤੋਂ ਫੋਨ ਕਰ ਸਕਦੇ ਹੋ, ਮੈਨੂੰ ਕੋਈ ਪਰੇਸ਼ਾਨੀ ਨਹੀਂ। ਪਰ ਮਨਦੀਪ ਵਿਜੇਪਾਲ ਦਾ ਫੋਨ ਲੈਣ ਤੋਂ ਮਨਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਇਸੇ ਤਰ੍ਹਾਂ ਹੀ ਠੀਕ ਹਾਂ। ਇਸ ਸਭ ਕੁਝ ਤੋਂ ਬਾਅਦ ਵਿਜੇਪਾਲ ਨੂੰ ਥੋੜ੍ਹਾ ਜਿਹਾ ਅਜੀਬ ਲੱਗਦਾ ਹੈ। ਉਹ ਸੋਚਣ ਲੱਗਦਾ ਹੈ ਕਿ ਮਨਦੀਪ ਇਸ ਤਰ੍ਹਾਂ ਕਿਉਂ ਕਰ ਰਹੀ ਹੈ। ਉਹ ਮਨਦੀਪ ਨਾਲ ਗੱਲ ਕਰਨ ਲੱਗਦਾ ਹੈ। ਉਹ ਕਹਿੰਦਾ ਹੈ ਕਿ ਮੇਰੀ ਛੋਟੀ ਭੈਣ ਵੀ ਤੁਹਾਡੇ ਵਰਗੀ ਹੈ, ਤੁਹਾਨੂੰ ਦੇਖ ਕੇ ਮੈਨੂੰ ਮੇਰੀ ਛੋਟੀ ਭੈਣ ਦੀ ਯਾਦ ਆ ਗਈ। ਇਹ ਸੁਣ ਕੇ ਮਨਦੀਪ ਨੂੰ ਥੋੜ੍ਹੀ ਜਿਹੀ ਤਸੱਲੀ ਹੁੰਦੀ ਹੈ ਕਿ ਇਹ ਸਾਹਮਣੇ ਬੈਠਾ ਆਦਮੀ ਸ਼ਰੀਫ ਬੰਦਾ ਹੀ ਹੈ। ਉਹ ਉਸ ਨਾਲ ਗੱਲ ਕਰਨ ਲੱਗਦੀ ਹੈ। ਵਿਜੇਪਾਲ ਸਿੰਘ ਮਨਦੀਪ ਨੂੰ ਪੁੱਛਣ ਲੱਗਦਾ ਹੈ ਕਿ ਤੁਸੀਂ ਕਿੱਥੇ ਜਾ ਰਹੇ ਹੋ? ਮਨਦੀਪ ਉਸ ਨੂੰ ਦੱਸਦੀ ਹੈ ਕਿ ਮੈਂ ਦਿੱਲੀ ਜਾਣਾ ਹੈ ਤੇ ਦਿੱਲੀ ਜਾਣ ਤੋਂ ਬਾਅਦ ਮੈਂ ਪੂਰੀ ਤਰ੍ਹਾਂ ਆਜ਼ਾਦ ਹੋ ਜਾਵਾਂਗੀ। ਵਿਜੇਪਾਲ ਮਨਦੀਪ ਨੂੰ ਪੁੱਛਦਾ ਹੈ ਕਿ ਆਜ਼ਾਦ? ਕਿਸ ਤੋਂ ਆਜ਼ਾਦ ਹੋ ਜਾਵੇਂਗੀ ਤੂੰ? ਮਨਦੀਪ ਕਹਿੰਦੀ ਹੈ ਕਿ ਮੈਂ ਉਸ ਚੀਜ਼ ਤੋਂ ਆਜ਼ਾਦ ਹੋ ਜਾਵਾਂਗੀ ਜਿਸ ਤੋਂ ਸਾਰੀਆਂ ਕੁੜੀਆਂ ਆਜ਼ਾਦ ਹੋਣਾ ਚਾਹੁੰਦੀਆਂ ਨੇ, ਆਪਣੇ ਘਰਦਿਆਂ ਤੋਂ। ਮੈਂ ਆਪਣੇ ਘਰੋਂ ਭੱਜ ਕੇ ਆਈ ਹਾਂ ਤੇ ਦਿੱਲੀ ਜਾ ਕੇ ਮੈਂ ਉਹਨਾਂ ਤੋਂ ਆਜ਼ਾਦ ਹੋ ਜਾਵਾਂਗੀ। ਹੈਰਾਨ ਹੋ ਕੇ ਵਿਜੇਪਾਲ ਮਨਦੀਪ ਨੂੰ ਪੁੱਛਦਾ ਹੈ ਕਿ ਤੂੰ ਇਕੱਲੀ ਘਰ ਤੋਂ ਭੱਜ ਕੇ ਆਈ ਹੈ ਜਾਂ ਤੇਰੇ ਨਾਲ ਕੋਈ ਹੋਰ ਵੀ ਹੈ? ਮਨਦੀਪ ਕਹਿੰਦੀ ਹੈ ਕਿ ਨਹੀਂ, ਮੈਂ ਇਕੱਲੀ ਨਹੀਂ ਆਈ, ਪਰ ਮੈਨੂੰ ਜ਼ਿਆਦਾ ਕਿਸੇ ਨਾਲ ਗੱਲ ਕਰਨ ਤੋਂ ਮਨਾ ਕੀਤਾ ਗਿਆ। ਵਿਜੇਪਾਲ ਉਸ ਨੂੰ ਪੁੱਛਦਾ ਹੈ ਕਿ ਤੂੰ ਕਿਸ ਮੁੰਡੇ ਲਈ ਭੱਜ ਕੇ ਆਈ ਹੈ? ਇਹ ਸੁਣ ਕੇ ਪਹਿਲਾਂ ਤਾਂ ਉਹ ਚੁੱਪ ਕਰ ਜਾਂਦੀ ਹੈ, ਪਰ ਜਦੋਂ ਵਿਜੇਪਾਲ ਉਸ ਨੂੰ ਦੱਸਦਾ ਹੈ ਕਿ ਮੈਂ ਵੀ ਲਵ ਮੈਰਿਜ ਕੀਤੀ ਹੈ ਤੇ ਮੈਂ ਇਸ ਟਾਈਮ ਚੋਂ ਲੰਘ ਚੁੱਕਿਆ, ਇਹ ਸੁਣ ਕੇ ਮਨਦੀਪ ਨੂੰ ਥੋੜ੍ਹਾ ਆਪਣਾਪਣ ਜਿਹਾ ਮਹਿਸੂਸ ਹੁੰਦਾ ਹੈ। ਉਹ ਉਸ ਨਾਲ ਖੁੱਲ੍ਹ ਕੇ ਗੱਲ ਕਰਨਾ ਸ਼ੁਰੂ ਕਰ ਦਿੰਦੀ ਹੈ। ਉਹ ਦੱਸਦੀ ਹੈ ਕਿ ਹਾਂ, ਮੈਂ ਇੱਕ ਮੁੰਡੇ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਉਸੇ ਲਈ ਮੈਂ ਘਰ ਛੱਡ ਕੇ ਆਈ ਹਾਂ। ਮੈਂ ਦਿੱਲੀ ਉਸ ਕੋਲ ਹੀ ਜਾ ਰਹੀ ਹਾਂ ਤੇ ਇਹ ਸਿਮ ਵੀ ਮੈਨੂੰ ਉਸੇ ਮੁੰਡੇ ਨੇ ਦਿੱਤੀ ਸੀ। ਮਨਦੀਪ ਵਿਜੇਪਾਲ ਨੂੰ ਪੁੱਛਦੀ ਹੈ ਕਿ ਤੁਹਾਡਾ ਕੀ ਨਾਂ ਹੈ, ਤੁਹਾਡੀ ਪਤਨੀ ਦਾ ਕੀ ਨਾਂ ਹੈ? ਵਿਜੇਪਾਲ ਸਿੰਘ ਦੱਸਦਾ ਕਿ ਮੇਰੀ ਘਰਵਾਲੀ ਦਾ ਨਾਂ ਸਿਮਰਨਜੀਤ ਕੌਰ ਹੈ। ਸਾਡੀ ਵੀ ਲਵ ਮੈਰਿਜ ਹੋਈ ਹੈ, ਪਰ ਸਾਡਾ ਵਿਆਹ ਸਾਡੇ ਘਰ ਵਾਲਿਆਂ ਦੀ ਰਜ਼ਾਮੰਦੀ ਨਾਲ ਹੋਇਆ। ਮਨਦੀਪ ਹੈਰਾਨੀ ਨਾਲ ਵਿਜੇਪਾਲ ਨੂੰ ਪੁੱਛਦੀ ਹੈ ਕਿ ਤੁਹਾਡੇ ਘਰ ਵਾਲਿਆਂ ਨੂੰ ਕੋਈ ਆਪੱਤੀ ਨਹੀਂ ਸੀ, ਉਹਨਾਂ ਨੇ ਮਨਾ ਨਹੀਂ ਕੀਤਾ? ਵਿਜੇਪਾਲ ਦੱਸਦਾ ਹੈ ਕਿ ਹਾਂ, ਮਨਾ ਤਾਂ ਕੀਤਾ ਸੀ। ਉਹ ਪਹਿਲਾਂ ਸਾਡੇ ਵਿਆਹ ਦੇ ਖਿਲਾਫ ਸੀ, ਪਰ ਅਸੀਂ ਇਹ ਫੈਸਲਾ ਕੀਤਾ ਸੀ ਜੇ ਵਿਆਹ ਹੋਇਆ ਤਾਂ ਘਰ ਵਾਲਿਆਂ ਦੀ ਮਰਜ਼ੀ ਨਾਲ ਹੀ ਹੋਵੇਗਾ, ਨਹੀਂ ਤਾਂ ਅਸੀਂ ਇੱਕ ਦੂਜੇ ਨਾਲ ਵਿਆਹ ਨਹੀਂ ਕਰਵਾਵਾਂਗੇ। ਅਸੀਂ ਦੋਹਾਂ ਨੇ ਮਿਲ ਕੇ ਆਪਣੇ ਆਪਣੇ ਘਰ ਵਾਲਿਆਂ ਨੂੰ ਮਨਾ ਲਿਆ ਸੀ। ਮਨਦੀਪ ਵਿਜੇਪਾਲ ਨੂੰ ਪੁੱਛਦੀ ਹੈ, ਜਦੋਂ ਤੁਹਾਡੇ ਘਰ ਵਾਲੇ ਮੰਨੇ ਨਹੀਂ ਸੀ, ਉਦੋਂ ਤੁਸੀਂ ਘਰੋਂ ਭੱਜਣ ਦਾ ਫੈਸਲਾ ਨਹੀਂ ਕੀਤਾ?
ਵਿਜੇਪਾਲ ਦੱਸਦਾ ਕਿ ਮੇਰੀ ਘਰਵਾਲੀ ਸਿਮਰਨਜੀਤ ਨੇ ਤਾਂ ਕਿਹਾ ਸੀ ਕਿ ਆਪਾਂ ਘਰੋਂ ਭੱਜ ਚੱਲਦੇ ਹਾਂ, ਪਰ ਮੈਂ ਹੀ ਉਹਨੂੰ ਮਨ੍ਹਾ ਕਰ ਦਿੱਤਾ, ਕਿਉਂਕਿ ਮੈਂ ਤਾਂ ਉਹਨੂੰ ਸਿਰਫ 2 ਸਾਲ ਤੋਂ ਹੀ ਜਾਣਦਾ ਸੀ, ਪਰ ਉਹਦੇ ਘਰ ਵਾਲੇ, ਉਹਦੇ ਪਾਪਾ, ਉਹ ਤਾਂ ਉਹਨੂੰ ਬਚਪਨ ਤੋਂ ਪਿਆਰ ਕਰਦੇ ਆ ਰਹੇ ਸੀ। ਇਸ ਗੱਲ ਦਾ ਅਹਿਸਾਸ ਮੈਨੂੰ ਸ਼ੁਰੂ ਤੋਂ ਹੀ ਸੀ ਤੇ ਇਹ ਅਹਿਸਾਸ ਮੈਨੂੰ ਅੱਜ ਤੱਕ ਹੈ, ਕਿਉਂਕਿ ਵਿਆਹ ਤੋਂ ਬਾਅਦ ਮੇਰੇ ਧੀ ਹੋਈ ਤੇ ਉਹਦੇ ਲਈ ਤਾਂ ਮੈਂ ਆਪਣਾ ਪੂਰਾ ਕੈਰੀਅਰ ਰੱਬ ਦੇ ਆਸਰੇ ਛੱਡ ਦਿੱਤਾ ਸੀ। ਜੇ ਮੈਂ ਚਾਹੁੰਦਾ ਤਾਂ ਉਸ ਸਮੇਂ ਮੈਂ ਵਿਦੇਸ਼ ਵਿੱਚ ਜਾ ਕੇ ਸੈੱਟ ਹੋ ਸਕਦਾ ਸੀ, ਪਰ ਮੈਂ ਆਪਣੀ ਧੀ ਨੂੰ ਬਹੁਤ ਪਿਆਰ ਕਰਦਾ ਸੀ, ਇਸ ਲਈ ਮੈਂ ਉਹਨਾਂ ਦੇ ਕੋਲ ਰਹਿਣਾ ਹੀ ਠੀਕ ਸਮਝਿਆ। ਇਹ ਸਭ ਕੁਝ ਦੱਸਦੇ ਹੋਏ ਵਿਜੇਪਾਲ ਸਿੰਘ ਮਨਦੀਪ ਨੂੰ ਆਪਣੇ ਫੋਨ 'ਚੋਂ ਆਪਣੀ ਬੱਚੀ ਦੀਆਂ ਫੋਟੋਆਂ ਦਿਖਾਉਣ ਲੱਗਦਾ ਹੈ। ਫੋਟੋ ਦੇਖ ਕੇ ਮਨਦੀਪ ਬੋਲਦੀ ਹੈ ਕਿ ਤੁਹਾਡੀ ਬੱਚੀ ਤਾਂ ਬਹੁਤ ਹੀ ਪਿਆਰੀ ਹੈ। ਉਹ ਕਹਿਣ ਲੱਗਦਾ, ਹਾਂ ਪਿਆਰੀ ਤਾਂ ਹੈ, ਪਰ ਜੇ ਉਹ ਵੱਡੀ ਹੋ ਕੇ ਤੇਰੇ ਵਾਂਗੂ ਕੋਈ ਗਲਤ ਕਦਮ ਚੱਕਣ ਲੱਗੀ ਤਾਂ ਮੇਰੇ ਤੇ ਕੀ ਬੀਤੇਗੀ, ਇਸ ਗੱਲ ਦਾ ਮੈਨੂੰ ਹੀ ਪਤਾ ਹੈ। ਇਹ ਗੱਲ ਸੁਣ ਕੇ ਮਨਦੀਪ ਨੂੰ ਇੱਕ ਧੱਕਾ ਜਿਹਾ ਲੱਗਦਾ ਹੈ। ਉਹ ਸੋਚਣ ਲੱਗਦੀ ਹੈ ਕਿ ਮੇਰੇ ਪਾਪਾ ਵੀ ਮੈਨੂੰ ਬਚਪਨ ਤੋਂ ਕਿੰਨਾ ਪਿਆਰ ਕਰਦੇ ਹਨ, ਮੈਂ ਉਹਨਾਂ ਨਾਲ ਇਹ ਸਭ ਕਰ ਰਹੀ ਹਾਂ, ਉਹਨਾਂ ਤੇ ਕੀ ਬੀਤੇਗੀ। ਪਰ ਅਜੇ ਵੀ ਉਹ ਇਹ ਸਭ ਗੱਲਾਂ ਨੂੰ ਆਪਣੇ ਮਨ ਚੋਂ ਕੱਢ ਦਿੰਦੀ ਹੈ ਤੇ ਸਿਰਫ ਉਸ ਮੁੰਡੇ ਬਾਰੇ ਹੀ ਸੋਚਣ ਲੱਗਦੀ ਹੈ। ਉਹ ਪੁੱਛਦੀ ਹੈ ਕਿ ਜਦੋਂ ਤੁਹਾਡੇ ਘਰ ਵਾਲੇ ਰਾਜ਼ੀ ਨਹੀਂ ਸੀ, ਫਿਰ ਤੁਹਾਡਾ ਵਿਆਹ ਕਿਵੇਂ ਹੋਇਆ? ਵਿਜੇਪਾਲ ਉਸ ਨੂੰ ਦੱਸਦਾ ਹੈ ਕਿ ਮੈਂ ਤੇ ਸਿਮਰਨਜੀਤ ਇੱਕੋ ਕਾਲਜ ਵਿੱਚ ਪੜ੍ਹਦੇ ਸੀ, ਉੱਥੇ ਸਾਡੀ ਦੋਸਤੀ ਤੇ ਫਿਰ ਪਿਆਰ ਹੋ ਗਿਆ। ਸਾਡਾ ਇਹ ਪਿਆਰ 2 ਸਾਲ ਤੱਕ ਚੱਲਦਾ ਰਿਹਾ। ਅਸੀਂ ਇਹ ਪਹਿਲਾਂ ਹੀ ਮਨ ਬਣਾ ਲਿਆ ਸੀ ਕਿ ਜੇ ਸਾਡਾ ਵਿਆਹ ਹੋਇਆ ਤਾਂ ਉਹ ਘਰਦਿਆਂ ਦੀ ਮਰਜ਼ੀ ਨਾਲ ਹੋਵੇਗਾ। ਇਸ ਲਈ ਸਿਮਰਨਜੀਤ ਨੇ ਪਹਿਲਾਂ ਆਪਣੇ ਘਰ ਗੱਲ ਕੀਤੀ। ਉਸਨੇ ਆਪਣੇ ਘਰਦਿਆਂ ਨੂੰ ਮੇਰੇ ਬਾਰੇ ਸਭ ਕੁਝ ਦੱਸ ਦਿੱਤਾ। ਪਹਿਲਾਂ ਤਾਂ ਸਿਮਰਨਜੀਤ ਦੇ ਪਾਪਾ ਥੋੜ੍ਹੇ ਗੁੱਸੇ 'ਚ ਆ ਗਏ। ਉਹ ਕਹਿੰਦੇ ਸੀ ਕਿ ਮੁੰਡਾ ਸਾਡੇ ਬਰਾਬਰ ਦਾ ਨਹੀਂ, ਅਸੀਂ ਤੇਰਾ ਵਿਆਹ ਉੱਥੇ ਨਹੀਂ ਕਰਾਂਗੇ। ਜਦੋਂ ਘਰ ਦੇ ਨਾ ਮੰਨੇ ਤਾਂ ਸਿਮਰਨਜੀਤ ਨੇ ਮੈਨੂੰ ਕਿਹਾ ਸੀ ਕਿ ਆਪਾਂ ਘਰ ਤੋਂ ਭੱਜ ਚੱਲਦੇ ਹਾਂ, ਪਰ ਮੈਂ ਉਸ ਨੂੰ ਮਨ੍ਹਾ ਕਰ ਦਿੱਤਾ। ਮੈਂ ਕਿਹਾ ਨਹੀਂ, ਜੇ ਵਿਆਹ ਕਰਾਵਾਂਗਾ ਤਾਂ ਘਰਦਿਆਂ ਦੀ ਮਰਜ਼ੀ ਨਾਲ, ਮੈਂ ਆਪ ਤੇਰੇ ਪਾਪਾ ਨਾਲ ਆਪਣੇ ਰਿਸ਼ਤੇ ਦੀ ਗੱਲ ਕਰਾਂਗਾ। ਵਿਜੇਪਾਲ ਦੱਸਦਾ ਕਿ ਮੈਂ ਆਪ ਸਿਮਰਨਜੀਤ ਦੇ ਪਾਪਾ ਨਾਲ ਗੱਲ ਕਰਨ ਲਈ ਉਹਨਾਂ ਦੇ ਘਰ ਗਿਆ ਸੀ। ਉਦੋਂ ਉਹ ਘਰ ਵਿੱਚ ਹੀ ਸੀ, ਸਿਮਰਨਜੀਤ ਵੀ ਆਪਣੇ ਘਰ 'ਚ ਸੀ ਤੇ ਉਹਦੇ ਪਾਪਾ ਬਾਹਰ ਵਿਹੜੇ ਵਿੱਚ ਬੈਠੇ ਚਾਹ ਪੀ ਰਹੇ ਸਨ। ਸਿਮਰਨਜੀਤ ਦੇ ਪਾਪਾ ਨੇ ਮੈਨੂੰ ਅਜੇ ਤੱਕ ਦੇਖਿਆ ਨਹੀਂ ਸੀ, ਇਸ ਲਈ ਉਹ ਮੈਨੂੰ ਪਹਿਚਾਣ ਨਾ ਸਕੇ। ਉਹ ਮੈਨੂੰ ਪੁੱਛਦੇ ਨੇ ਕਿ ਹਾਂ ਭਾਈ, ਕੌਣ ਹੈ ਤੂੰ ਤੇ ਕਿਸ ਨੂੰ ਮਿਲਣਾ ਹੈ? ਮੈਂ ਉਸ ਨੂੰ ਦੱਸਿਆ ਕਿ ਮੈਂ ਵਿਜੇਪਾਲ ਸਿੰਘ ਹਾਂ ਤੇ ਮੈਂ ਹੀ ਹਾਂ ਜੋ ਤੁਹਾਡੀ ਧੀ ਨਾਲ ਵਿਆਹ ਕਰਵਾਉਣਾ ਚਾਹੁੰਦਾ। ਤੁਸੀਂ ਸਾਡੇ ਵਿਆਹ ਲਈ ਮਨ੍ਹਾ ਕਰ ਦਿੱਤਾ ਸੀ, ਮੈਂ ਤੁਹਾਨੂੰ ਆਪ ਮਿਲਣਾ ਚਾਹੁੰਦਾ ਸੀ। ਇਹ ਸਭ ਕੁਝ ਸੁਣ ਕੇ ਸਿਮਰਨਜੀਤ ਦੇ ਪਾਪਾ ਉਸ ਟਾਈਮ ਬਹੁਤ ਗੁੱਸੇ ਵਿੱਚ ਆ ਗਏ ਸੀ। ਉਹਦੇ ਪਾਪਾ ਨੇ ਮੇਰੀ ਇੱਕ ਗੱਲ ਨਾ ਸੁਣੀ ਤੇ ਮੈਨੂੰ ਕਹਿਣ ਲੱਗੇ ਕਿ ਮੈਂ ਕਦੇ ਵੀ ਤੇਰੇ ਵਰਗੇ ਮੁੰਡੇ ਨਾਲ ਆਪਣੀ ਧੀ ਦਾ ਵਿਆਹ ਨਹੀਂ ਕਰਾਂਗਾ।
ਉਹ ਮੈਨੂੰ ਘਰੋਂ ਬਾਹਰ ਜਾਣ ਲਈ ਕਹਿੰਦੇ ਨੇ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਇਆ ਸੀ, ਜੇ ਤੁਹਾਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਤਾਂ ਠੀਕ ਹੈ, ਅਸੀਂ ਤੁਹਾਡੀ ਮਰਜ਼ੀ ਤੋਂ ਬਿਨਾਂ ਇਹ ਵਿਆਹ ਨਹੀਂ ਕਰਾਂਗੇ। ਜਦੋਂ ਮੈਂ ਜਾਣ ਲੱਗਦਾ ਉਦੋਂ ਹੀ ਸਿਮਰਨਜੀਤ ਵਿਹੜੇ ਵਿੱਚ ਆ ਜਾਂਦੀ ਹੈ। ਉਹ ਮੈਨੂੰ ਰੋਕ ਕੇ ਕਹਿਣ ਲੱਗਦੀ ਹੈ, ਤੁਸੀਂ ਤਾਂ ਪਾਪਾ ਨੂੰ ਮਨਾਉਣ ਆਏ ਸੀ ਤੇ ਹੁਣ ਇਸ ਤਰ੍ਹਾਂ ਕਿਵੇਂ ਜਾ ਰਹੇ ਹੋ? ਜੇ ਤੁਸੀਂ ਉਸ ਦਿਨ ਮੇਰੀ ਗੱਲ ਮੰਨ ਲੈਂਦੇ ਤਾਂ ਆਪਾਂ ਨੂੰ ਇੱਕ ਹੋਣ ਤੋਂ ਕੋਈ ਨਹੀਂ ਸੀ ਰੋਕ ਸਕਦਾ। ਜੇ ਤੂੰ ਮੈਨੂੰ ਇੱਥੋਂ ਭਜਾ ਕੇ ਲੈ ਜਾਂਦਾ, ਹੁਣ ਤੱਕ ਤਾਂ ਆਪਣਾ ਵਿਆਹ ਵੀ ਹੋ ਜਾਣਾ ਸੀ। ਪਰ ਮੈਂ ਉਸ ਨੂੰ ਰੋਕ ਕੇ ਕਿਹਾ ਕਿ ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਜੇ ਆਪਾਂ ਇਸ ਤਰ੍ਹਾਂ ਭੱਜ ਕੇ ਵਿਆਹ ਕਰਾਉਂਦੇ, ਤੇਰੇ ਮੰਮੀ ਪਾਪਾ ਦੀ ਕਿੰਨੀ ਬਦਨਾਮੀ ਹੋਣੀ ਸੀ। ਤੇਰੇ ਪਾਪਾ ਤੇ ਕੀ ਬੀਤਦੀ, ਇਹਦਾ ਤੈਨੂੰ ਥੋੜ੍ਹਾ ਜਿਹਾ ਵੀ ਅੰਦਾਜ਼ਾ ਹੈ? ਸਾਰੀ ਉਮਰ ਦਾ ਕਲੰਕ ਤੇਰੇ ਮਾਪਿਆਂ ਦੇ ਸਿਰ ਤੇ ਤੇ ਤੇਰੇ ਸਿਰ ਤੇ ਲੱਗ ਜਾਂਦਾ। ਤੇ ਮੈਂ ਇਹ ਬਿਲਕੁਲ ਨਹੀਂ ਚਾਹੁੰਦਾ ਕਿ ਮੇਰੀ ਵਜ੍ਹਾ ਕਰਕੇ ਤੇਰੇ ਘਰਦਿਆਂ ਦੀ ਤੇ ਤੇਰੀ ਬਦਨਾਮੀ ਹੋਵੇ। ਇਸ ਲਈ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਜਿੰਨਾ ਚਿਰ ਤੇਰੇ ਘਰਦੇ ਨਹੀਂ ਮੰਨਦੇ, ਮੈਂ ਇਹ ਵਿਆਹ ਨਹੀਂ ਕਰਵਾਵਾਂਗਾ। ਸਿਮਰਨਜੀਤ ਦਾ ਪਾਪਾ ਇਹ ਸਭ ਕੁਝ ਦੇਖ ਕੇ ਕਹਿੰਦਾ ਹੈ ਕਿ ਇਹ ਮੁੰਡਾ ਮੇਰੀ ਧੀ ਦੀ ਕਿੰਨੀ ਫਿਕਰ ਕਰਦਾ ਹੈ ਤੇ ਸਾਡੀ ਵੀ ਬਦਨਾਮੀ ਨਹੀਂ ਹੋਣ ਦੇਣਾ ਚਾਹੁੰਦਾ। ਤਾਂ ਉਹਦਾ ਪਾਪਾ ਸਾਡੇ ਵਿਆਹ ਲਈ ਰਾਜ਼ੀ ਹੋ ਜਾਂਦਾ ਹੈ। ਉਹ ਕਹਿਣ ਲੱਗਦੇ ਨੇ ਕਿ ਰਿਸ਼ਤੇਦਾਰ ਭਾਵੇਂ ਜੋ ਵੀ ਕਹਿਣ, ਪਰ ਤੇਰੇ ਵਰਗਾ ਮੁੰਡਾ ਸਾਨੂੰ ਕਿਤੇ ਨਹੀਂ ਮਿਲਣਾ। ਮੈਂ ਇਸ ਵਿਆਹ ਲਈ ਰਾਜ਼ੀ ਹਾਂ। ਤੇ ਇਸ ਤੋਂ ਬਾਅਦ ਉਹ ਸਾਡਾ ਦੋਹਾਂ ਦਾ ਵਿਆਹ ਕਰਵਾ ਦਿੰਦੇ ਨੇ। ਮਨਦੀਪ ਟ੍ਰੇਨ ਵਿੱਚ ਬੈਠੀ ਵਿਜੇਪਾਲ ਤੋਂ ਉਹਦੀ ਪੂਰੀ ਕਹਾਣੀ ਸੁਣ ਲੈਂਦੀ ਹੈ। ਇਹ ਸਭ ਕੁਝ ਸੁਣ ਕੇ ਉਹਦੇ ਦਿਮਾਗ ਵਿੱਚ ਅਜੀਬ ਜਿਹੇ ਵਿਚਾਰ ਆਉਣ ਲੱਗਦੇ ਨੇ। ਉਦੋਂ ਹੀ ਉਹ ਦਿੱਲੀ ਦਾ ਸਟੇਸ਼ਨ ਆ ਜਾਂਦਾ ਹੈ, ਜਿੱਥੇ ਮਨਦੀਪ ਤੇ ਵਿਜੇਪਾਲ ਦੋਨਾਂ ਨੇ ਉਤਰਨਾ ਸੀ। ਦੋਨੇ ਟ੍ਰੇਨ ਵਿੱਚੋਂ ਉਤਰਦੇ ਹਨ। ਮਨਦੀਪ ਵਿਜੇਪਾਲ ਨੂੰ ਪੁੱਛਣ ਲੱਗਦੀ ਹੈ ਕਿ ਜੋ ਮੁੰਡਾ ਮੈਨੂੰ ਪਿਆਰ ਕਰਦਾ ਹੈ, ਉਹ ਵੀ ਇਸੇ ਤਰ੍ਹਾਂ ਸੋਚਦਾ ਹੋਵੇਗਾ। ਇਸ ਤੇ ਵਿਜੇਪਾਲ ਕਹਿੰਦਾ ਹੈ ਕਿ ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਇਹ ਤੁਹਾਡਾ ਆਪਣਾ ਮਾਮਲਾ ਹੈ। ਪਰ ਇੱਕ ਗੱਲ ਤਾਂ ਜ਼ਰੂਰ ਹੈ ਕਿ ਜਿਸ ਮੁੰਡੇ ਨੂੰ ਤੂੰ ਪਿਆਰ ਕਰਦੀ ਹੈ, ਉਹ ਬੜਾ ਹੀ ਚਲਾਕ ਹੈ। ਉਹ ਇੱਥੋਂ ਤੱਕ ਤੈਨੂੰ ਲੈਣ ਵੀ ਨਹੀਂ ਆਇਆ, ਉਹ ਉੱਥੇ ਹੀ ਬੈਠਾ ਤੈਨੂੰ ਆਪਣੇ ਕੋਲ ਸੱਦ ਰਿਹਾ। ਤੇਰੀ ਆਪਣੀ ਇੱਜ਼ਤ ਹੈ, ਤੇਰੀ ਇੱਜ਼ਤ ਖਰਾਬ ਹੋਣ ਦਾ ਉਹਨੂੰ ਕੋਈ ਫਰਕ ਨਹੀਂ ਪੈਣਾ। ਇਹ ਸਭ ਗੱਲਾਂ ਮਨਦੀਪ ਦੇ ਦਿਲ ਤੇ ਅਸਰ ਕਰ ਜਾਂਦੀਆਂ ਨੇ। ਉਹ ਸੋਚਣ ਲੱਗਦੀ ਹੈ ਕਿ ਵਿਜੇਪਾਲ ਠੀਕ ਹੀ ਕਹਿ ਰਿਹਾ ਹੈ, ਉਹ ਮੁੰਡਾ ਮੈਨੂੰ ਸੱਚਾ ਪਿਆਰ ਨਹੀਂ ਕਰ ਸਕਦਾ। ਇਸ ਤੋਂ ਬਾਅਦ ਵਿਜੇਪਾਲ ਉੱਥੋਂ ਜਾਣ ਲੱਗਦਾ ਹੈ। ਉਹ ਅਜੇ ਥੋੜ੍ਹੀ ਦੂਰ ਹੀ ਗਿਆ ਸੀ ਕਿ ਮਨਦੀਪ ਉਸ ਨੂੰ ਆਵਾਜ਼ ਦੇ ਕੇ ਪਿੱਛੋਂ ਬੁਲਾਉਂਦੀ ਹੈ। ਮਨਦੀਪ ਉਸ ਨੂੰ ਕਹਿੰਦੀ ਹੈ ਕਿ ਵੀਰੇ, ਇੱਕ ਮਿੰਟ ਤੇਰਾ ਫੋਨ ਮਿਲੇਗਾ? ਵਿਜੇਪਾਲ ਰੁਕਦਾ ਹੈ ਤੇ ਉਹ ਸਮਝ ਜਾਂਦਾ ਹੈ ਕਿ ਮਨਦੀਪ ਨੇ ਕਿਸ ਨੂੰ ਫੋਨ ਕਰਨਾ ਹੈ। ਉਹ ਆਪਣਾ ਫੋਨ ਮਨਦੀਪ ਨੂੰ ਦਿੰਦਾ ਹੈ। ਮਨਦੀਪ ਵਿਜੇਪਾਲ ਦੇ ਫੋਨ ਤੋਂ ਆਪਣੇ ਪਾਪਾ ਨੂੰ ਫੋਨ ਕਰਦੀ ਹੈ। ਮਨਦੀਪ ਨੂੰ ਘਰੋਂ ਨਿਕਲੇ ਹੋਏ ਹੁਣ ਤੱਕ 5 ਘੰਟੇ ਹੋ ਗਏ ਸੀ।
ਇਹਨਾਂ 5 ਘੰਟਿਆਂ ਵਿੱਚ ਘਰ ਵਿੱਚ ਸਭ ਕੁਝ ਪਤਾ ਲੱਗ ਗਿਆ ਸੀ। ਘਰ ਵਿੱਚ ਤਾਂ ਇੱਕ ਭੁਚਾਲ ਜਿਹਾ ਆ ਗਿਆ ਸੀ। ਉਹ ਮਨਦੀਪ ਨੂੰ ਇੱਧਰ-ਉੱਧਰ ਲੱਭ ਰਹੇ ਸਨ। ਮਨਦੀਪ ਦੇ ਪਾਪਾ ਮਨਦੀਪ ਨੂੰ ਲੈ ਕੇ ਬਹੁਤ ਹੀ ਪਰੇਸ਼ਾਨ ਸੀ। ਜਦੋਂ ਮਨਦੀਪ ਫੋਨ ਕਰਦੀ ਹੈ ਤੇ ਹੈਲੋ ਕਹਿੰਦੀ ਹੈ, ਆਪਣੀ ਧੀ ਦੀ ਆਵਾਜ਼ ਸੁਣ ਕੇ ਪਿਓ ਇੱਕਦਮ ਰੋਣ ਲੱਗਦਾ ਹੈ। ਆਪਣੇ ਪਾਪਾ ਨੂੰ ਰੋਂਦੇ ਦੇਖ ਕੇ ਮਨਦੀਪ ਦਾ ਵੀ ਮਨ ਭਰ ਆਉਂਦਾ ਹੈ। ਉਹ ਆਪਣੇ ਪਾਪਾ ਨੂੰ ਕਹਿਣ ਲੱਗਦੀ ਹੈ ਕਿ ਪਾਪਾ, ਤੁਸੀਂ ਫਿਕਰ ਨਾ ਕਰੋ, ਮੈਂ ਆਪਣੀ ਸਹੇਲੀ ਨਾਲ ਬਾਜ਼ਾਰ ਆਈ ਸੀ ਤੇ ਇੱਥੇ ਮੈਨੂੰ ਕਾਫੀ ਟਾਈਮ ਲੱਗ ਗਿਆ, ਹੁਣ ਮੈਂ ਥੋੜ੍ਹੇ ਜਿਹੇ ਟਾਈਮ ਬਾਅਦ ਹੀ ਘਰ ਆ ਜਾਵਾਂਗੀ। ਫੋਨ ਕੱਟਣ ਤੋਂ ਬਾਅਦ ਮਨਦੀਪ ਵਿਜੇਪਾਲ ਨੂੰ ਉਹਦਾ ਫੋਨ ਵਾਪਸ ਕਰਦੀ ਹੈ। ਉਹ ਵਿਜੇਪਾਲ ਦਾ ਬਹੁਤ ਧੰਨਵਾਦ ਕਰਦੀ ਹੈ ਕਿ ਉਸਨੇ ਉਹਦੀ ਜ਼ਿੰਦਗੀ ਖਰਾਬ ਹੋਣ ਤੋਂ ਬਚਾ ਲਈ। ਮਨਦੀਪ ਦੂਸਰੀ ਟ੍ਰੇਨ ਵਿੱਚ ਬੈਠ ਕੇ ਸਿੱਧਾ ਆਪਣੇ ਘਰ ਲਈ ਨਿਕਲ ਜਾਂਦੀ ਹੈ। ਘਰ ਆ ਕੇ ਜਦੋਂ ਉਹ ਆਪਣੇ ਪਾਪਾ ਨੂੰ ਮਿਲਦੀ ਹੈ ਤਾਂ ਉਸਦਾ ਪਾਪਾ ਉਹਨੂੰ ਘੁੱਟ ਕੇ ਗਲ ਨਾਲ ਲਾ ਲੈਂਦਾ। ਉਹ ਪੁੱਛਣ ਲੱਗਦਾ ਕਿ ਤੂੰ ਬਿਨਾਂ ਦੱਸੇ ਕਿੱਥੇ ਚਲੀ ਗਈ ਸੀ ਤੇ ਤੇਰਾ ਫੋਨ ਕਿਉਂ ਬੰਦ ਹੈ? ਆਪਣੇ ਪਿਓ ਦੀ ਇਹ ਹਾਲਤ ਦੇਖ ਕੇ ਮਨਦੀਪ ਆਪਣੇ ਨਾਲ ਹੋਈ ਸਾਰੀ ਕਹਾਣੀ ਆਪਣੇ ਪਿਓ ਨੂੰ ਸੱਚ-ਸੱਚ ਦੱਸ ਦਿੰਦੀ ਹੈ। ਆਪਣੀ ਧੀ ਦੇ ਮੂੰਹੋਂ ਸੱਚ ਸੁਣ ਕੇ ਉਸਦਾ ਪਾਪਾ ਇਹ ਫੈਸਲਾ ਕਰਦਾ ਕਿ ਮੈਂ ਇੱਕ ਵਾਰੀ ਉਸ ਮੁੰਡੇ ਨੂੰ ਮਿਲਣਾ ਚਾਹੁੰਦਾ। ਆਪਣੇ ਪਾਪਾ ਦੇ ਫੋਨ ਤੋਂ ਹੀ ਉਹ ਉਸ ਮੁੰਡੇ ਨੂੰ ਫੋਨ ਕਰਦੀ ਹੈ ਜਿਸ ਨੂੰ ਉਹ ਪਿਆਰ ਕਰਦੀ ਸੀ। ਉਹ ਮਨਦੀਪ ਨੂੰ ਪੁੱਛਣ ਲੱਗਦਾ ਹੈ ਕਿ ਤੂੰ ਅਜੇ ਤੱਕ ਕਿਉਂ ਨਹੀਂ ਆਈ, ਮੈਂ ਤੈਨੂੰ ਕਦੋਂ ਦਾ ਉਡੀਕ ਰਿਹਾ। ਜਦੋਂ ਮਨਦੀਪ ਉਸਦੀ ਗੱਲ ਆਪਣੇ ਪਾਪਾ ਨਾਲ ਕਰਵਾਉਂਦੀ ਹੈ ਤਾਂ ਉਹ ਫੋਨ ਕੱਟ ਦਿੰਦਾ ਹੈ, ਕਿਉਂਕਿ ਉਹ ਤਾਂ ਉਸਨੂੰ ਉਸ ਨਾਲ ਵਿਆਹ ਕਰਵਾਉਣਾ ਹੀ ਨਹੀਂ ਸੀ ਚਾਹੁੰਦਾ। ਇਹ ਸਭ ਕੁਝ ਦੇਖ ਕੇ ਮਨਦੀਪ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸਨੇ ਅੱਜ ਜ਼ਿੰਦਗੀ ਵਿੱਚ ਬਹੁਤ ਵੱਡੀ ਗਲਤੀ ਕਰ ਦੇਣੀ ਸੀ। ਉਸਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਨੇ। ਉਹ ਸੋਚਣ ਲੱਗਦੀ ਹੈ ਕਿ ਮੈਂ ਕਿੰਨੀ ਪਾਗਲ ਸੀ ਜੋ ਇੱਕ ਮੁੰਡੇ ਦੇ ਪਿੱਛੇ ਲੱਗ ਕੇ ਆਪਣੇ ਘਰਦਿਆਂ ਦੇ 18 ਸਾਲਾਂ ਦੇ ਪਿਆਰ ਨੂੰ ਭੁੱਲ ਗਈ। ਹੁਣ ਉਸਦੀਆਂ ਅੱਖਾਂ ਖੁੱਲ੍ਹ ਗਈਆਂ ਸਨ। ਉਹ ਆਪਣੇ ਪਾਪਾ ਤੋਂ ਹੱਥ ਜੋੜ ਕੇ ਮਾਫੀ ਮੰਗਣ ਲੱਗਦੀ ਹੈ। ਘਰਦਿਆਂ ਨੇ ਉਸ ਨੂੰ ਮਾਫ ਕਰ ਦਿੱਤਾ ਸੀ। ਮਨਦੀਪ ਦੇ ਮਨ ਨੂੰ ਤਸੱਲੀ ਸੀ ਕਿ ਇੱਕ ਵਿਅਕਤੀ ਨੇ ਉਸ ਨੂੰ ਸਹੀ ਰਾਹ ਦਿਖਾਇਆ ਤੇ ਉਹਨੇ ਸਹੀ ਫੈਸਲਾ ਕੀਤਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਨੂੰ ਜ਼ਰੂਰ ਸਾਂਝੀ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜਲਦੀ ਹੀ ਇੱਕ ਨਵੀਂ ਕਹਾਣੀ ਨਾਲ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।